ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆ। ਉਹਨਾਂ ਵਿੱਚੋਂ ਤਿੰਨ ਤਾਂ ਗੱਭਣ ਆ ਤੇ ਇੱਕ ਔਸਰ ਵੱਛੀ ਹੈਗੀ। ਆਜੋ ਕਰਦੇ ਆ ਬਾਈ ਨਾਲ ਗੱਲਬਾਤ। ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਵੀਰ ਦੇ ਪਸ਼ੂ ਰੱਖੇ ਆ, ਉਹਨਾਂ ਵਿੱਚੋਂ ਹੀ ਬਾਈ ਸੇਲ ਕਰ ਰਿਹਾ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਪਿੰਡ ਵੀਰੇ ਗਾਲਬ ਖੁਰਦ, ਤਹਿਸੀਲ ਜਗਰਾਉਂ ਆ, ਨੇੜੇ ਨਾਨਕਸਰ ਕਲੇਰਾਂ ਗੁਰਦੁਆਰਾ।
ਠੀਕ ਆ। ਠੀਕ ਆ, ਨਾਨਕਸਰ ਕਲੇਰਾਂ ਗੁਰਦੁਆਰਾ ਨੇੜੇ।
ਹਾਂ ਹਾਂਜੀ।
ਠੀਕ ਆ ਵੀਰੇ, ਤੇ ਮੋਬਾਈਲ ਨੰਬਰ ਬੋਲ ਦਿਓ ਵੀਰੇ ਆਪਣਾ।
ਅਠਾਨਵੇਂ ਸੱਤ ਪੱਚੀ ਵੀਰੇ ਅਠਾਰਾਂ ਜ਼ੀਰੋ ਅਠਵੰਜਾ।
ਠੀਕ ਆ ਵੀਰੇ। ਵੀਰੇ ਜਿਹੜੀ ਆਪਾਂ ਸਾਹਮਣੇ ਬੈੜ ਦੇਖ ਰਹੇ ਆ, ਆਪਣੇ ਘਰ ਦੀਆਂ ਹੀ ਆ ਹਨਾ ਸਾਰੀਆਂ?
ਹਾਂਜੀ ਹਾਂਜੀ
ਤੇ ਇਹਦੀ ਕੀ ਡਿਟੇਲ ਆ ਵੀਰੇ ਜਿਹੜੀ ਸਾਹਮਣੇ ਦੇਖ ਰਹੇ ਆ?
ਵੀਰੇ, ਇਹ ਚਾਰਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਬੱਚੀ ਆ ਅਫਸਰ।
ਠੀਕ ਆ। ਔਸਰ ਵੱਛੀ ਆ, ਚਾਰਾਂ ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ ਵੀਰੇ।
ਤੇ ਜੇ ਕੋਈ ਆਪਦੀ ਤਸੱਲੀ ਕਰਾਉਣੀ ਚਾਹੁੰਦਾ ਹੋਵੇ?
ਹਾਂ ਵੀਰੇ, ਆਪਣੀ ਕਰਾਈ, ਅਗਲਾ ਕਰਾ ਲਵੇ।
ਠੀਕ ਆ।
ਹਾਂਜੀ।
ਥਣ ਤੁਹਾਨੂੰ ਚੈੱਕ ਕਰਵਾ ਦਿੰਦੇ ਨੇੜੇ ਤੋਂ ਬਹੁਤ।
ਹਾਂ, ਥਣ ਵੀਰੇ ਥੋੜਾ ਨਿੱਕਾ ਆ ਗਿਆ ਇੱਕ ਹੈਗਾ।
ਠੀਕ ਆ, ਇੱਕ ਮਤਲਬ ਕਿ ਫੋੜ ਸਾਂਗ ਹੈਗੀ ਆ ਜੀ।
ਹਾਂ ਹਾਂ ਵੀਰੇ, ਸਾਊ ਸ਼ੀਰ ਪੂਰੀ ਆ, ਐ ਨਹੀਂ ਗਾ ਜਮੇ।
ਲੈ ਸਾਊ ਸੀਲ ਪੂਰੀ ਆ ਹਨਾ। ਪ੍ਰਿੰਟ ਪ੍ਰਿੰਟ ਵੀ ਕਰਮ ਵਾਲੀ ਦਾ ਬਹੁਤ ਚੰਗਾ। ਖੋਲ ਲਓ ਵੀਰੇ, ਤੋੜ ਕੇ ਦਿਖਾ ਦਿਓ। ਬਾਈ ਕਹਿੰਦਾ ਚਾਰਾਂ ਮਹੀਨਿਆਂ ਦੀ ਚੈੱਕ ਪਾਸ ਆ, ਬਾਕੀ ਠੰਡੀ ਸੀਲ ਮੇਨ ਗੱਲ ਫੁੱਲ ਆ ਗਈ। ਇੱਕ ਫੋਟ ਜ਼ਰੂਰ ਆ ਗਈ, ਬਾਕੀ ਥਣ ਸਹੀ ਹੈਗੇ। ਫੋਟ ਕਿਹੜਾ ਚੱਲਣੀ ਆ ਨਾਲ ਹਨਾ ਵੀਰੇ?
ਵੀਰੇ, ਉਹ ਵੀ ਰਬੜ ਚੜਾਉਣ ਦਾ ਟਾਈਮ ਨਹੀਂ ਲੱਗਾ ਯਾਰ।
ਹਾਂ ਲੈ ਫੇਸ ਕੁਆਲਿਟੀ ਚੈੱਕ ਕਰ ਲਓ। ਸਿੰਗ ਜ਼ਰੂਰ ਆ ਹਨਾ ਵੀਰੇ ਥੋੜਾ।
ਹਾਂ ਵੀਰੇ, ਸਿੰਗ ਹੈਗੇ ਆ।
ਕੱਦ ਵੇਟ ਪੱਖੋਂ ਚੰਗੀ ਆ, ਪ੍ਰਿੰਟ ਪ੍ਰਿੰਟ ਕਰਮ ਵਾਲੇ ਦਾ। ਕਿੰਨਾ ਕੁ ਰਿਕਾਰਡ ਸੀ ਵੀਰੇ ਦੁੱਧ ਦਾ ਇਹਦਾ ਮਦਰ ਦਾ?
ਵੀਰੇ, ਆਪਾਂ ਤਾਂ ਬੱਛੀ ਲਿਆਂਦੀ ਸੀ ਯਾਰ, ਐਵੇਂ ਹੁਣ ਝੂਠ ਮਾਰ ਦੂਗੇ, ਕੋਈ ਫਾਇਦਾ ਨਹੀਂ।
ਠੀਕ ਆ।
ਹਾਂ
ਬਾਈ ਕਹਿੰਦਾ ਬੱਸੀ ਲਿਆਂਦੀ ਸੀਗੀ, ਵੀ ਆਪਾਂ ਇਹਦੇ 'ਚ ਕੋਈ ਝੂਠ ਨਹੀਂ ਮਾਰਨਾ। ਤੇ ਭਰਾ ਕੀ ਮੁੱਲ ਰੱਖੂ ਫਿਰ ਜਾਇਜ਼ ਜਾਇਜ਼?
ਵੀਰੇ, ਮੁੱਲ ਦਾ ਹਾਂ ਨਾ ਪੈਂਤੀ ਹਜ਼ਾਰ ਰੁਪਈਆ।
ਠੀਕ ਆ, ਹਾਂ ਨਾ ਪੈਂਤੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਵੀਰੇ।
ਹਾਂ ਵੀਰੇ।
ਠੀਕ ਆ। ਅੱਗੇ ਭਰਾ ਦੋ ਨੰਬਰ, ਇਹ ਵੀ ਗੱਭਣ ਆ ਹਨਾ?
ਹਾਂਜੀ ਵੀਰੇ, ਇਹ ਵੀ ਗੱਭਣ।
ਔਸਰੀ ਮਤਲਬ ਕਿ
ਹਾਂ, ਅਫਸਰ ਗੱਭਣ ਹੀ ਆ ਬੱਛੀ।
ਹੂੰ ਕਿੰਨੇ ਟਾਈਮ ਦੀ ਗੱਭਣ ਚੈੱਕ ਪਾਸ?
ਹਾਂ, ਚਾਰਾਂ ਮਹੀਨਿਆਂ ਦੀ ਹੋਈ ਆ ਵੀਰੇ।
ਠੀਕ ਆ, ਚਾਰਾਂ ਮਹੀਨਿਆਂ ਦੀ ਚੈੱਕ ਪਾਸ ਇਹ ਆ। ਤੇ ਭਰਾ ਇਹਦੀ ਮਦਰ ਦਾ ਕਿੰਨਾ ਕੁ ਰਿਕਾਰਡ ਸੀ ਦੁੱਧ ਦਾ?
ਵੀਰੇ, ਇਹਦਾ ਸੀ ਅਠਾਰਾਂ ਕਿਲੋ।
ਥਣ ਬਹੁਤ ਚੰਗਾ ਯਾਰ ਇਹਦਾ ਹਨਾ।
ਹਾਂ ਵੀਰੇ, ਚਾਰ ਹੀ ਥਣ ਇਹਦੇ।
ਹਾਂ, ਚਾਰ ਹੀ ਥਣ, ਕੋਈ ਫੋੜ ਸੰਗ ਨਹੀਂ, ਗੁਲਾਬੀ ਥਣ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਸਿੰਗ ਇਹਦੇ ਵੀ ਹੈਗੇ ਆ ਹਨਾ।
ਹਾਂਜੀ ਵੀਰੇ।
ਸਿੰਗ ਕਰਮ ਵਾਲੀ ਦੇ ਇਹਦੇ ਵੀ ਹੈਗੇ ਥੋੜੇ ਥੋੜੇ। ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਚੰਗੀ ਹੈਗੀ। ਲੈ ਤੋਰਾ ਚੈੱਕ ਕਰ ਲਓ, ਤੋਰਾ ਬਹੁਤ ਚੰਗਾ ਹੈਗਾ। ਭਰਾ ਕੀ ਮੁੱਲ ਰਹੂ ਇਹਦਾ ਫਿਰ ਜਾਇਜ਼?
ਵੀਰੇ, ਇਹਦਾ ਪੱਚੀ ਹਜ਼ਾਰ।
ਠੀਕ ਆ, ਪੱਚੀ ਹਜ਼ਾਰ ਰੁਪਇਆ ਮੁੱਲ ਆ, ਮੌਕੇ ਤੇ ਮਾਣ ਤਾਣ ਹੋ ਜੂ ਵੀਰੇ।
ਹਾਂਜੀ।
ਠੀਕ ਆ।
ਬਾਕੀ ਚਾਰ ਮਹੀਨਿਆਂ ਦੀ ਚੈੱਕ ਪਾਸ ਆ। ਬਾਈ ਜੇ ਕੋਈ ਤਸੱਲੀ ਕਰਾਵੇ ਆਪਦੀ ਕਰਾਉਣੀ ਚਾਹੁੰਦਾ ਹੋਵੇ, ਕਰਾ ਸਕਦਾ?
ਹਾਂਜੀ ਹਾਂਜੀ ਵੀਰੇ, ਜ਼ਰੂਰ।
ਠੀਕ ਆ। ਅੱਗੇ ਭਰਾ ਤਿੰਨ ਨੰਬਰ, ਇਹਦੀ ਕੀ ਡਿਟੇਲ ਆ?
ਵੀਰੇ ਇਹ ਇੱਕ ਸੂਆ ਦਿੱਤਾ ਹੋਇਆ ਇਹਦਾ,
ਠੀਕ ਆ, ਦੂਜੇ ਸੂਏ ਨੂੰ ਹੁਣ ਗੱਭਣ ਆ ਮਤਲਬ ਕਿ
ਦੂਜੇ ਸੂਏ ਵਾਸਤੇ ਗੱਭਣ ਆ, ਛੇ ਮਹੀਨਿਆਂ ਦੀ। ਦੁੱਧ ਵੀਰੇ ਚਾਰ ਪੰਜ ਕਿਲੋ ਹੀ ਆ।
ਛੇ। ਠੀਕ ਆ, ਛੇ ਮਹੀਨਿਆਂ ਦੀ ਚੈੱਕ ਪਾਸ ਆ।
ਹਾਂ,
ਤੇ ਹੁਣ ਦੁੱਧ ਕਿੰਨਾ ਇਸ ਟਾਈਮ ਵੀਰੇ?
ਚਾਰ ਪੰਜ ਕਿਲੋ ਆ ਵੀਰੇ।
ਚਾਰ ਪੰਜ ਕਿਲੋ ਦੁੱਧ ਮਤਲਬ ਕਿ ਤਿਆਰ ਆ।
ਹਾਂਜੀ ਵੀਰੇ, ਭੂਰ ਛੱਟਾ ਥਣ ਥੁਣ ਦੀ ਸਾਰੇ ਕਾਏ ਦੀ ਪੂਰੀ ਸਾਫ ਆ, ਗਾਰੰਟੀ ਆ ਆਪਣੀ।
ਠੀਕ ਆ। ਲੈ ਬਾਈ, ਚਾਰੇ ਥਣ ਨਿਖੜਵੇਂ ਦੇ ਪੂਰੀ ਵਿੱਥੀ ਤੇ ਆ। ਥਣ ਚੈੱਕ ਕਰ ਲਓ, ਥਣ ਬਹੁਤ ਚੰਗਾ, ਚਾਰੇ ਥਣ ਪੂਰੇ ਚੰਗੇ ਆ ਤੇ ਪੂਰੀ ਵਿੱਥੀ ਤੇ ਆ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਇਹਦਾ ਵੀਰੇ ਕਿੰਨਾ ਕੁ ਰਿਕਾਰਡ ਆ ਦੁੱਧ ਦਾ ਪਿਛਲੇ ਸੂਏ ਦਾ?
ਵੀਰੇ ਇਹ ਆਪਾਂ ਪਹਿਲੇ ਸੂਏ ਲਈ ਸੀ, ਇਹਦਾ ਰਿਕਾਰਡ ਸੀਗਾ ਵੀਰੇ ਅਠਾਰਾਂ ਉੱਨੀ ਕਿਲੋ ਦਾ ਦੁੱਧ ਦਿੱਤਾ ਇਹਨੇ ਪਹਿਲੇ ਸੂਏ।
ਠੀਕ ਆ, ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਹੈਗਾ ਇਹਨੇ।
ਹਾਂ, ਪਹਿਲੇ ਸੂਏ।
ਠੀਕ ਆ। ਪ੍ਰਿੰਟ ਪ੍ਰਿੰਟ ਤੇ ਸਨੱਖ ਪੁਣਾ ਬੈੜ ਚ ਫੁੱਲ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਫੇਸ ਕੁਆਲਿਟੀ ਬਹੁਤ ਪਿਆਰੀ ਆ। ਇਹਦੀ ਕਿੰਨਾ ਕੁ ਦੇ ਦੂ ਵੀਰੇ ਦੁੱਧ ਐਸਟੀਮੇਟ?
ਵੀਰੇ ਦੁੱਧ ਇਹਦਾ ਸੇਵਾ ਦਾ ਦੇ ਦੂ ਬਾਈ ਚੌਵੀ ਕਿਲੋ ਦਾ।
ਚੌਵੀ ਪੱਚੀ ਕਿਲੋ ਦੇ ਦੂਗੀ। ਅੱਡਰ ਆਪਾਂ ਨੇੜੇ ਤੋਂ ਚੈੱਕ ਇੱਕ ਵਾਰੀ ਹੋਰ ਕਰਾ ਦਿੰਦੇ ਆ। ਬਹੁਤ ਚੰਗਾ ਅੱਡਰ ਆ, ਚਾਰੇ ਥਣ ਨਿਖੜਵੇਂ ਤੇ ਪੂਰੇ ਵਿੱਥੀ ਤੇ ਆ, ਗੁਲਾਬੀ ਥਣਾ, ਮੁੱਠੀ ਵਾਲਾ ਥਣਾ। ਚਵਾਈ ਚਵੂਈ ਵੀਰੇ ਇੱਕ ਨੰਬਰ ਹੋਊ।
ਹਾਂਜੀ ਹਾਂਜੀ, ਉਹ ਵੀਰੇ ਗਾਰੰਟੀ ਆ ਆਪਣੀ, ਕੋਈ ਭੂਰ ਛੱਟਾ ਨਹੀਂ।
ਠੀਕ ਆ। ਤੇ ਇਹਦਾ ਵੀਰਾ ਕੀ ਮੁੱਲ ਰਹੂ ਜਾਇਜ਼ ਆ
ਵੀਰੇ ਇਹਦਾ ਅੜਤਾਲੀ ਹਜ਼ਾਰ ਰੁਪਈਆ।
ਤੇ ਮਾਨਤਾਨ ਹੋ ਜੂ?
ਹਾਂ ਨਾ ਹਾਂ, ਛੋੜ ਛੱਪਾ ਹੀ ਹੋਊਗਾ ਵੀਰੇ।
ਠੀਕ ਆ ਵੀਰੇ। ਤੇ ਅਖੀਰ ਤੇ ਭਰਾ ਬੱਸੀ, ਇਹਦੀ ਕੀ ਡਿਟੇਲ ਆ? ਕਿੰਨੇ ਕੁ ਮਹੀਨਿਆਂ ਦੀ ਉਮਰ ਆ ਭਰਾ ਇਹਦੀ?
ਵੀਰੇ ਪੰਜਾਂ ਮਹੀਨਿਆਂ ਦੀ ਆ ਵੱਛੀ, ਉਹ ਗਾਂ ਦੀ ਆ ਜਿਹੜੀ ਉਹ ਖੜੀ ਆ, ਉਹ ਪਰਲੀ ਦੀ, ਉਹ ਰਿਸ਼ਤੇਦਾਰੀ ਚੋਂ ਗਾਂ ਲਿਆਂਦੀ ਆ ਆਪਾਂ, ਵੱਛੀ ਵੇਚ ਦੇਣੀ।
ਠੀਕ ਆ, ਜਿਹੜੀ ਉਹ ਠੀਕ ਆ। ਹਾਂ, ਤੇ ਕਿੰਨਾ ਕੁ ਰਿਕਾਰਡ ਹੈ ਇਹਦੀ ਮਦਰ ਦਾ?
ਵੀਰੇ ਉਹਨੇ ਸੱਜਰ ਨੇ ਦਿੱਤਾ ਬਾਈ ਤੇਈ ਕਿਲੋ ਦੁੱਧ।
ਠੀਕ ਆ, ਉਹ ਵੈੜ ਆ ਗਈ, ਬਾਈ ਤੇਈ ਲੀਟਰ ਉਹਨੇ ਦਿੱਤਾ ਹੈਗਾ ਮਤਲਬ।
ਹਾਂ, ਹੁਣ ਤੋਕੜ ਗੱਭਣ। ਹਾਂ
ਤੇ ਫੋੜ ਸੰਗ ਤਾਂ ਨਹੀਂ ਕੋਈ ਵਿਚਕਾਰ?
ਨਹੀਂ ਵੀਰੇ, ਚਾਰ ਹੀ ਥਣ।
ਠੀਕ ਆ। ਥਣ ਚੈੱਕ ਕਰਵਾ ਦਿੰਦੇ ਆ, ਬਹੁਤ ਚੰਗਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ ਵਾ। ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ। ਉਮਰ ਹੈਗੀ ਆ ਪੰਜ ਮਹੀਨੇ ਹਨਾ ਵੀਰੇ?
ਹਾਂਜੀ ਵੀਰੇ।
ਖੋਲ ਲਓ ਇਹਨੂੰ ਵੀਰੇ, ਤੋੜ ਕੇ ਦਿਖਾ ਦਿਓ। ਪ੍ਰਿੰਟ ਪ੍ਰਿੰਟ ਕਰਮ ਵਾਲੀ ਤੇ ਫੁੱਲ ਹੈਗਾ, ਚੰਗੀ ਆ, ਸਮੀ ਭਲੀ ਚੰਗੀ ਹੈਗੀ। ਫੇਸ ਚੈੱਕ ਕਰ ਲਓ, ਬਹੁਤ ਪਿਆਰਾ ਫੇਸ ਆ। ਇਹਦਾ ਭਰਾ ਕੀ ਮੁੱਲ ਰਹੂ ਜਾਇਜ਼?
ਵੀਰੇ ਇਹਦਾ ਫੋਨ ਤੇ ਕਰਾਂਗੇ।
ਠੀਕ ਆ, ਮੁੱਲ ਜਾਇਜ਼ ਹੀ ਹੋਊ।
ਹਾਂ, ਮੁੱਲ ਜਾਇਜ਼ ਜੀ।
ਠੀਕ ਆ, ਬਾਈ ਕਹਿੰਦਾ ਮੁੱਲ ਫੋਨ ਤੇ ਹੋ ਤੇ ਮੁੱਲ ਜਾਇਜ਼ ਹੀ ਹੋ। ਬੰਦ ਵੀਰੇ, ਕੋਈ ਗੱਲ ਨਹੀਂ। ਨਗ ਸੀਗੇ ਭਰਾ ਕੋਲ ਚਾਰ, ਚਾਰ ਹੀ ਦਿਖਾਤੇ ਜੇ। ਚਾਰਾਂ ਚੋਂ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।